ਪਰ ਮੁਕੱਦਮਾ FIR ਕੱਲ੍ਹ ਦਰਜ ਕੀਤੀ ਸੀਗੀ 3/7 ਨੂੰ। ਇਹਦੇ ਵਿੱਚ ਅਸੀਂ ਦੋ ਦੇਸੀ ਕੱਟੇ 315 ਬੋਰ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ 315 ਬੋਰ ਦੇ ਜਿਹੜੇ ਹੈਗੇ ਆ, ਆਕਾਸ਼ ਉਰਫ ਕੋਹਲੀ ਤੋਂ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਗਏ ਨੇ, ਜਿਹੜਾ ਕਿ ਗਲੀ ਨੰਬਰ 1 ਗੌਤਮ ਕਲੋਨੀ ਦਾ ਰਹਿਣ ਵਾਲਾ ਹੈਗਾ, ਜਗੀਰਪੁਰ ਰੋਡ ਲੁਧਿਆਣੇ ਦਾ ਰਹਿਣ ਵਾਲਾ। ਔਰ ਇਹਦੇ ਉੱਤੇ ਆਲਰੇਡੀ ਇੱਕ ਪਹਿਲਾ ਮੁਕੱਦਮਾ ਜਿਹੜਾ ਸੀ 156 ਨੰਬਰ ਜਿਹੜਾ ਸੀਗਾ 323/24 ਲੜਾਈ ਝਗੜੇ ਦਾ ਪਹਿਲਾਂ ਹੀ ਥਾਣਾ ਟਿੱਬੇ ਦੇ ਵਿੱਚ ਜਿਹੜਾ ਸੀਗਾ ਉਹ ਦਰਜ ਸੀਗਾ। ਔਰ ਇਹ ਜਿਹੜੀ ਰਿਕਵਰੀ ਹੈਗੀ ਹੈ ਸਾਡੇ SHO Tibba ਨੇ ਜਿਹੜੀ ਹੈਗੀ ਹੈ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਕੀਤੀ ਹੈਗੀ ਸੀ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀਗਾ, ਕਿਸ ਪਰਪਸ ਲਈ ਲੈ ਕੇ ਆਇਆ?
ਇਹ ਕੱਲ੍ਹ ਹੀ ਹਜੇ ਜਿਹੜਾ ਹੈਗਾ ਦੋਸ਼ੀ ਜਿਹੜਾ ਹੈਗਾ ਫੜਿਆ ਗਿਆ। ਪੁੱਛਗਿੱਛ ਦੌਰਾਨ ਜਿਹੜਾ ਹੁਣ ਤੱਕ ਇਹਨਾਂ ਦਾ ਜਿਹੜਾ ਲਿੰਕ ਪਿੱਛੋਂ ਜਿਹੜਾ ਹੈਗਾ ਯੂਪੀ ਤੋਂ ਆਇਆ ਹੈਗਾ ਕਿ ਯੂਪੀ ਤੋਂ ਲੈ ਕੇ ਆਇਆ। ਬਾਕੀ ਇਹਦਾ ਰਿਮਾਂਡ ਲੈ ਕੇ ਅੱਜ ਜਿਹੜਾ ਹੈਗਾ ਆ, ਕਿਉਂਕਿ ਕੱਲ੍ਹ ਹੀ ਫੜਿਆ ਹੈਗਾ, ਬਰੀਕੀ ਨਾਲ ਪੁੱਛਗਿੱਛ ਕਰਕੇ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਰਹਿਣ ਵਾਲਾ ਕਿੱਥੇ ਦਾ ਸਰ?
ਇਹ ਆਪਣੇ ਲੁਧਿਆਣੇ ਦਾ ਜੀ, ਲੁਧਿਆਣੇ ਦਾ। ਇਹ ਜਿਹੜਾ ਹੈਗਾ ਗੌਤਮ ਕਲੋਨੀ ਦਾ।
ਕੰਮ ਕਾਰ ਕੀ ਕਰਦਾ ਉਹਦਾ?
ਇਹ ਵਿਹਲਾ ਹੀ ਹੈਗਾ ਜੀ, ਪੜ੍ਹਾਈ ਪੜੂਈ ਇਹਨੇ ਕੀਤੀ ਹੋਈ ਹੈ ਤੇ ਉਸ ਤੋਂ ਬਾਅਦ 'ਚ ਵਿਹਲਾ ਹੀ ਹੈਗਾ ਜੀ।
ਇਹਦੇ ਨਾਲ ਕੋਈ ਸਾਥੀ ਦਾ ਹੋਰ ਕੋਈ ਪਤਾ ਲੱਗੇ?
ਫਿਲਹਾਲ ਜਿਹੜਾ ਹੈਗਾ ਇਹ ਹੈਗਾ ਹੁਣੇ ਜੀ ਇਹਦਾ ਰਿਮਾਂਡ ਲੈ ਕੇ ਫਿਰ ਅੱਗੇ ਵਧਦਾ।
ਸਰ, ਮੁਕੱਦਮਾ ਕੀ ਦਰਜ ਕੀਤਾ ਗਿਆ?
ਆਰਮਜ਼ ਐਕਟ ਦੇ ਥੱਲੇ ਜੀ, ਆਰਮਜ਼ ਐਕਟ ਦੇ
25 27 54।
ਆਈ IPC?
ਨਹੀਂ, Arms Act ਜਿਹੜੇ ਹੁੰਦੇ ਆ, IPC ਹੈਗੇ ਇੰਡੀਅਨ
Arms Act.
25 25 54।
ਪੀਨਲ ਕੋਡ, ਉਹਦੀ ਜਗ੍ਹਾ BNS ਆ ਗਿਆ ਹੈ ਤੇ ਜਿਹੜਾ special local and special law ਹੁੰਦੇ ਆਰਮਜ਼ ਐਕਟ, ਉਹਦੇ ਥੱਲੇ ਇਹਦਾ ਜਿਹੜਾ
25 27 54।
ਠੀਕ ਹੈ।
ਹੈਗਾ ਕੀਤਾ ਗਿਆ।
ਤੇ ਇਹ ਜਦੋਂ ਲੈ ਕੇ ਆ ਰਿਹਾ ਸੀਗਾ ਕਿ ਇਹਦੇ ਕੋਲ ਕਿਹੜਾ ਵਹੀਕਲ ਸੀਗਾ ਸਰ?
ਨਹੀਂ, ਇਹ ਨਹੀਂ ਹੈਗਾ। ਇਹ ਜਦੋਂ ਸੀਕ੍ਰੇਟ ਇਨਫੋਰਮੇਸ਼ਨਸ ਤੇ ਜਿਹੜਾ ਸੀਗਾ ਉਹਦੇ ਉੱਤੇ ਇਹਨੂੰ ਰੋਕ ਕੇ ਇਹਦੀ ਜਿਹੜਾ ਪੁੱਛਗਿੱਛ ਕਰਕੇ ਤੋਂ ਰਿਕਵਰੀ ਕੀਤੀ।
ਪੈਦਲ ਹੀ ਸੀਗਾ।
ਇਹਦੀ ਮਨਸ਼ਾ ਕੀ ਸੀ ਇਹ ਲਿਆ ਕੇ?
ਦੇਖੋ, ਮਨਸ਼ਾ ਤੇ ਇਹਦੀ ਕੋਈ ਨਾ ਕੋਈ ਕ੍ਰਾਈਮ ਕਰਨ ਦੀ ਹੋਏਗੀ ਕਿ ਆਲਰੇਡੀ ਪਹਿਲਾਂ ਦਰਜ ਹੈਗਾ। ਹੁਣ ਇਹ ਕਹਿ ਰਿਹਾ ਕਿ ਮੈਂ ਜਿਹੜਾ ਹੈਗਾ ਆਪਣੇ ਸੇਫਟੀ ਲਈ ਲਿਆ ਸੀਗਾ, ਬਟ ਇਹ ਮੰਨਣਯੋਗ ਨਹੀਂ ਹੈਗੀ ਗੱਲ, ਕਿਉਂਕਿ ਤੁਹਾਨੂੰ ਪਤਾ ਅਕਸਰ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਵੈਪਨਸ ਹੁੰਦੇ ਆ ਕਿਤੇ ਨਾ ਕਿਤੇ ਰੋਜ਼ਮੱਰਾ ਹੀ ਕ੍ਰਾਈਮ ਦੇ ਵਿੱਚ ਵਰਤੇ ਜਾਂਦੇ ਨੇ। ਸੋ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹ ਕਿਸੇ ਨਾ ਕਿਸੇ ਵਾਰਦਾਤ 'ਚ ਵਰਤੇ ਹੋਣਗੇ ਜਾਂ ਵਰਤੇ ਜਾਣੇ ਸੀਗੇ, ਕਿਉਂਕਿ ਜੀ ਦੋ ਕੱਟੇ ਹੋਏ ਇਹ ਦੇਖੋ ਹੋਏ ਆ ਦੋ ਰੌਂਦ ਜੀ ਜਿਹੜੇ ਹੈਗੇ ਆ
ਕਿੰਨੇ ਕੁ ਦੋਨੋਂ ਕੱਟੇ ਬਰਾਮਦ ਹੋਏ ਕੋਈ ਤੇ ਰੌਂਦ ਕਿੰਨੇ ਸਰ?
ਦੋ ਜ਼ਿੰਦਾ ਰੌਂਦ।
300 ਦੋ ਜ਼ਿੰਦਾ ਰੌਂਦ
ਚੈੱਕ
ਇਹਦੇ ਪਿੱਛੇ ਕੋਈ
315।
ਕਰਾਏ?
ਹੋਰ ਵੀ ਹੈ ਜਾਂ ਬੰਦਾ ਇਕੱਲਾ ਹੀ ਹੈ?
ਹਾਂਜੀ, ਮੈਂ ਉਹੀ ਬੇਨਤੀ ਤੁਹਾਨੂੰ ਕਰ ਰਿਹਾ ਨਾ ਜੀ, ਹਜੇ ਇਹਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ।
ਇਕੱਲਾ ਹੀ ਬੰਦਾ?
ਚੈੱਕ ਕੀਤਾ ਗਿਆ ਸਰ ਕਿੰਨੇ ਕੁ ਫਾਇਰ ਹੋ ਪਾਏ ਹਜੇ?
ਦੇਖੋ, ਇਹ ਜਿਹੜੀ ਚੀਜ਼ ਜਿਹੜੀ ਹੈਗੀ ਹੈ, ਜਿਹੜੀ ਫੋਰੈਂਸਿਕ ਜਿਹੜਾ ਹੈਗਾ ਆਪਣਾ ਬਲਾਸਟਿਕ ਐਕਸਪਰਟ ਉਹੀ ਦੱਸ ਸਕਦਾ ਕਿ ਇਹਦੇ ਵਿੱਚ ਉਹ ਕੇਸ ਦੇ ਡਿਊਰਿੰਗ ਇਨਵੈਸਟੀਗੇਸ਼ਨ ਹੀ ਵੇਖਿਆ ਜਾਏਗਾ।
ਬਹੁਤ ਬਹੁਤ ਸ਼ੁਕਰੀਆ।
Thank you ਜੀ, thank.